ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ, ਇੱਕ ਗੱਭਣ ਆ ਤੇ ਇੱਕ ਤੋਕੜ ਗੱਭਣ ਆ। ਪੰਨੂ ਡੇਅਰੀ ਫਾਰਮ ਦੇ ਆਪਾਂ ਪਹੁੰਚੇ ਅੰਮ੍ਰਿਤ ਵੀਰ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਹੋਣੀ ਬੜੀ ਕਿਰਪਾ ਸਤਿਗੁਰ ਦੀ।
ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਭਾਜੀ, ਵੇਖ ਗਿਆ, ਬਹੁਤ ਵੀਰ ਭਰਾਵਾਂ ਦੇ ਫੋਨ ਆਉਂਦੇ, ਹਜੇ ਫੋਨ ਤੁਰੇ ਆਉਂਦੇ ਆ ਤੇ।
ਠੀਕ ਆ, ਚਲੋ ਇਸ ਤਰ੍ਹਾਂ ਵਿਕਦੇ ਰਵੇ ਤੇ ਚੰਗਾ ਵਾ।
ਹਾਂਜੀ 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 ਭਾਜੀ, ਇਦਾਂ ਹੀ ਆਈ ਚਲਾਈ ਚੱਲਦੀ ਰਵੇ ਤੇ ਤੇ ਵਧੀਆ ਚੱਲੀ ਜਾਂਦਾ ਕੰਮ।
ਹਾਂ, ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੰਜਾਂ ਦੇ ਦੋ ਕਿਲੋਮੀਟਰ, ਰਈਆ ਚਾਰ, ਬਿਆਸ ਸੱਤ, ਬਾਬਾ ਬਕਾਲਾ ਵੀ ਸੱਤ, ਮੇਨ ਰੋਡ ਤੋਂ ਇੱਕ ਕਿਲੋਮੀਟਰ, ਬਟਾਰੀ ਪਿੰਡ 'ਚ ਸਰਕਾਰੀ ਸਕੂਲ ਦੇ ਠੇਕੇ ਦਾ ਅੱਗੇ ਦੋ ਨੰਬਰ ਗਲੀ 'ਚ ਆਪਣੇ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਭਾਜੀ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ ਰੁਪਏ ਭਾਜੀ WhatsApp ਚੱਲਦਾ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ, ਕਰੀਏ ਫਿਰ ਸ਼ੁਰੂ ਨਾ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ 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 ਭਾਜੀ। ਹਾਂਜੀ,
ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਪਹਿਲਣ ਵੱਛੀ ਹਜ਼ਾਰ ਰੁਪਏ ਭਾਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੀਹ ਦਿਨ ਹੋ ਗਏ ਆ। ਇਹਦੇ ਮਗਰ ਵੱਛੀ ਹਜ਼ਾਰ ਰੁਪਏ ਭਾਜੀ। ਆ ਵੇਖੋ ਜਿਹੜੀ ਬਾਥਰੂਮ ਕਰਨ ਦੀ ਲਾਲ ਡੱਬੀ।
ਆਹ ਵਾਲੀ ਵੱਛੀ ਜੇ ਇਹਦੇ ਮਗਰ ਜਿਹੜੀ।
ਹਾਂਜੀ, ਦੂਜੀ ਦਾ ਵੱਛਾ ਜੀ।
ਠੀਕ, ਉਹ ਇੱਕ ਵੱਛਾ ਆ ਬੈਠਾ ਜਿਹੜਾ ਤੇ ਆਹ ਵੱਛੀ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਦਾ ਰੁਪਏ ਭਾਜੀ ਤੇਰਾਂ ਲੀਟਰ ਹੋਊਗਾ ਪੱਕਾ। ਸਾਡੇ ਘਰ ਕੋ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਰੁਪਏ ਭਾਜੀ ਚੋਲੇ।
ਤਿਆਰ ਜੀ। ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ ਇੱਕ।
ਹਾਂਜੀ, ਚਵਾਈ ਬੜੀ ਆ ਫਿਰ ਭਰ ਭਰ ਵੀ ਭਾਜੀ, ਜਿੰਨੀ ਆ ਸਾਫ ਆ, ਠੰਡੀ ਬੜੀ ਆ ਰੁਪਏ ਭਾਜੀ ਵੱਛੀ। ਉਦਾਂ ਭਾਵੇਂ ਝਾਂਜਰਾਂ ਨੂੰ ਡਰੇ ਡੁਰੇ, ਥਣ ਵਿਖਾਲ ਦੋ ਰੁਪਏ ਭਾਜੀ ਇੱਕ ਵੱਛੀ ਦਾ ਕੀ ਚੀਜ਼ ਲੱਗਾ ਵਾ।
ਠੀਕ ਹੈ ਜੀ,
ਹਾਂਜੀ, ਐਨ ਬੋਰੀ ਚਵਾਈ ਪੋਲੀ ਹੁੰਦੀ ਵਧੀਆ,
ਐਜ ਲੈ ਆਓ ਫਿਰ।
ਠੰਡੀ ਠੰਡੀ ਬੜੀ ਆ ਰੁਪਏ ਭਾਜੀ।
ਇੱਕ ਵਾਰੀ ਆਹ ਫੁਲਕਾਰੀ ਲਾ ਦਿਓ, ਪਤਾ ਲੱਗ।
ਫੁਲਕਾਰੀ ਲਾ ਦਿੰਦੇ ਵੀਰ ਜੀ, ਇੱਥੇ ਲਾ ਦਿੰਦੇ। ਉਧਰ ਵੀ ਵੀਰ ਕਹਿੰਦੇ ਆ ਵੀ ਫੁਲਕਾਰੀ ਕਿਉਂ ਪਾਈ ਹੈ, ਗਰਮੀ ਬੜੀ। ਮੈਂ ਕਿਹਾ ਵੀਰ ਜੀ ਸ਼ੌਂਕ ਦਾ ਮੁੱਲ ਕੋਈ ਨਹੀਂ, ਸ਼ੌਂਕ ਨਾਲ ਪਾਈਆਂ ਰੁਪਏ ਭਾਜੀ।
ਠੀਕ ਆ,
ਹਾਂਜੀ, ਹੁਣ ਇਹ ਵੀਰ ਜੀ ਲਾ ਕੇ ਵਿਖਾਲ ਦਿੰਦੇ ਆ।
ਬਾਕੀ ਥੱਲੇ ਬੜੀ ਸਫਾਈ ਚ ਜਿੰਨੀ ਵੀ ਆ।
ਜਿੰਨੀ ਆ ਵੀਰ ਜੀ ਸਾਫ ਆ ਵੱਛੀ, ਜਿੱਦਾਂ ਇਹ ਕੱਦ ਆ ਮਹਾਰਾਜ ਮੈਂ ਨਾ ਓਡਾ ਹੀ ਚੜ ਲਈ ਫਿਰਦੀ ਆ।
ਕੱਦ ਬਹੁਤਾ ਉੱਚਾ ਨਹੀਂ ਆ, ਪਹਿਲਾਂ ਦੇ ਹਿਸਾਬ ਨਾਲ ਕੱਦ ਚਲੋ ਠੀਕ ਆ, ਆਪਾਂ ਇਹ ਨਹੀਂ ਕਿੰਨੇ ਕਿ ਬਹੁਤਾ ਵੱਡਾ ਕੱਦ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ ਵੀਰ ਜੀ ਕਿੰਨਾ?
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ, ਮੁੱਲ ਸੰਤਾਲੀ ਹਜ਼ਾਰ ਰੁਪਇਆ ਕਰਦੇ ਆ।
ਸੰਤਾਲੀ ਹਜ਼ਾਰ।
ਹਾਂਜੀ, ਕਰਾ ਲਓ ਜਿੰਨਾ ਮਾਨਤਾਨ ਕਰਾਉਣਾ।
ਤੇ ਕਿੰਨੇ ਦੇਣੀ? ਚੁਤਾਲੀ ਦੀ ਦੇ ਦਈਏ?
ਹਾਂਜੀ, ਤਰਤਾਲੀ ਦੀ ਦੇ ਦਾਂਗੇ ਵੱਡੇ ਭਾਈ, ਤਰਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ ਰੁਪਏ ਭਾਈ।
ਚੁਤਾਲੀ ਦੀ। ਅੱਛਾ, ਤਰਤਾਲੀ ਦੀ। ਤੇ ਖੁੱਲਾ ਮਾਨਤਾਨ ਚੋਂ?
ਖੁੱਲਾ ਮਾਨਤਾਨ ਕੋਈ ਵੀਰ ਭਰਾ ਫੋਨ ਲਾਵੇ ਵੱਡੇ ਭਾਜੀ, ਜਿੱਦਾਂ ਕਹਿਣਗੇ ਕਰ ਲਾਂਗੇ, ਮੋੜ ਦੇਣੀ ਵੀਰ ਭਰਾ ਨੂੰ।
ਅੱਛਾ, ਠੀਕ ਆ।
ਹਾਂਜੀ,
ਤੇ ਆਹ ਗਾਂ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਵੀਹ ਪੰਜੀ ਦਿਨ ਹੋ ਗਏ ਸੂਈ ਨੂੰ, ਇਹਦੇ ਕੋਲ ਦੁੱਧ ਬਾਰਾਂ ਕਿਲੋ ਹੋਊਗਾ ਵੀ ਭਾਜੀ। ਵੇਖੋ ਇੱਧਰ ਸੀਲੀਆਂ ਦੇ ਥਣ ਵੇਖੋ ਕੀ ਚੀਜ਼ ਲੱਗਾ ਵੀ ਭਾਜੀ।
ਠੀਕ ਆ।
ਹਾਂਜੀ, ਇੱਧਰ ਨਹੀਂ ਇੱਧਰੋਂ ਬਹਿ ਜਾਈਏ, ਬਹੁਤ ਠੰਡੀਆਂ ਵਛੀ, ਪੱਕਾ ਬਾਰਾਂ ਲੀਟਰ ਦੁੱਧ ਆ ਵੀ ਭਾਜੀ।
ਦੁੱਧ ਬਾਰਾਂ ਲੀਟਰ ਹੈਗਾ ਪੱਕਾ?
ਆ ਵੇਖ ਲਓ, ਫੁਲਕਾਰੀ ਵੀ ਲਾ ਕੇ ਵਿਖਾ ਦੇ ਮੈਂ, ਮੁੜ ਕੇ ਵੀਰ ਭਰਾ ਕਹਿੰਦੇ ਕਾਹਤੋਂ ਪਾਈਆਂ, ਕੀ ਚੱਕਰ ਆ।
ਠੀਕ ਆ। ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਹੋਊਗਾ?
ਪਹਿਲਾਂ ਲਿੱਸੀ ਫਿੱਕੀ ਨਹੀਂ ਜੀ। ਇਹਨੂੰ ਵੀਰ ਜੀ ਵੀਹ ਪੰਜੀ ਦਿਨ ਹੋ ਗਏ ਆ।
ਵੀਹ ਪੰਜੀ ਦਿਨ ਹੀ ਦੇ ਲਗਭਗ ਦੋਵਾਂ ਨੂੰ ਹੋ ਗਏ ਆ। ਤੋਰੋ ਫਿਰ ਇਹਨਾਂ ਨੂੰ।
ਇੱਧਰ ਵੇਖੋ, ਠੰਡੀ ਸੀਲ ਆ ਵੀ ਭਾਜੀ, ਜਰਸੀ ਚ ਆਉਂਦੀ ਆ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਛੋਟਾ ਜਿਹਾ ਵੀ ਭਾਜੀ, ਚੁਤਾਲੀ ਹਜ਼ਾਰ ਰੁਪਈਆ।
ਕਿੰਨਾ ਕੁ? ਚੁਤਾਲੀ ਹਜ਼ਾਰ ਆ।
ਹਾਂਜੀ, ਜਿੰਨਾ ਕਹਿ ਦੋਗੇ ਮਾਨਤਾਨ ਕਰ ਦਾਂਗੇ ਵੱਡੇ ਭਾਈ।
ਕਿੰਨੇ ਦੀ ਦੇਣੀ ਆ ਇਹ? ਪੂਰੇ ਚਾਲੀ ਦੀ?
ਹਾਂਜੀ, ਦੇ ਦਾਂਗੇ ਵੀਰ ਜੀ, ਹੋਰ ਹਜ਼ਾਰ ਛੱਡ ਹਜ਼ਾਰ ਘੱਟ ਚਾਲੀ ਦੀ ਵਛੀ ਦੇ ਦਾਂਗੇ।
ਪੂਰੇ ਚਾਲੀ ਦੀ। ਠੀਕ ਆ।
ਵੀਰ ਭਰਾ ਇਕੱਠੀਆਂ ਲਊਗਾ, ਹੋਰ ਖੁੱਲਾ ਮਾਨਤਾਨ ਕਰਾਂਗੇ ਵੀ ਭਾਈ, ਖੁੱਲਾ ਖੁੱਲਾ ਹੀ ਵੀਰ ਜੀ।
ਮਾਨ ਤਾਨ ਤੇ ਖੁੱਲਾ ਹੀ ਹੋਣਾ ਵਾ ਹਨਾ? ਕੋ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ।
ਹਾਂਜੀ, ਜੇ ਵੀਰ ਕੋਈ ਜੋੜਾ ਲਊ ਅੱਸੀ ਦਾ ਦੇ ਦਾਂਗੇ ਵੀ ਭਾਜੀ।
ਠੀਕ ਆ। ਚਾਲੀ ਚਾਲੀ ਤੇ।
ਹਾਂਜੀ, ਉਹ ਚੋਂ ਮਾਨਤਾਨ ਖੁੱਲਾ ਕਰਾਂਗੇ, ਕੋਈ ਵੀਰ ਭਰਾ ਜੋੜਾ ਲਊ ਅੱਸੀ ਚੋਂ ਕਰ ਦਾਂਗੇ, ਜੇ ਇਕੱਠੀਆਂ ਕੋਈ ਵੀਰ ਭਰਾ ਲਊਗਾ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ, ਇਹ ਕੱਪੜਾ ਵੀਰ ਜੀ ਜਰਸੀ ਵਛੀ, ਦੂਜਾ ਸੂਆ ਸੂਣੀ ਹਰਪੀ ਭਾਜੀ।
ਠੀਕ ਹੈ। ਤੇ ਆ ਗੱਭਣ ਆ, ਦੇ ਟਾਈਮ ਕਿੰਨਾ ਲੈ ਜੂਗੀ ਇਹ?
ਇਹ ਵੀਹ ਦਿਨ ਖੜਦੀ ਵੀਰ ਜੀ ਗਰੰਟੀ ਨਾਲ।
ਠੀਕ ਆ, ਮਤਲਬ ਮਹੀਨੇ ਦੇ ਅੰਦਰ ਸੂਪੂਗੀ।
ਹਾਂਜੀ, ਹਾਂ, ਮਹੀਨੇ ਦੇ ਅੰਦਰ ਸੂਪੂਗੀ ਵੀਰ ਜੀ, ਦੋ ਚਾਰ ਦਿਨ ਤਾਂ ਵੀ ਡੰਗਰ ਖੜ ਸਕਦਾ ਵਾ, ਜਿਹੜੀ ਗੱਲ ਵਾ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਘਰ ਵਾਲਿਆਂ ਦੇ ਪਿਛਲੇ ਸੂਏ ਦਸ ਕਿਲੋ ਚੋਇਆ, ਬਾਰਾਂ ਤੇਰਾਂ ਕਿਲੋ ਦਊਗੀ ਭਾਜੀ, ਗਾੜੀ ਸੇਵਾ ਦਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਹੈਗੀ ਜਰਸੀ ਹਰਪੀ ਭਾਜੀ, ਚਾਲੂ ਵੇਲੋ ਕਿੰਨੀਆਂ ਮੂੰਹ ਨਹੀਂ ਕੱਢਣੇ ਖੁੱਲੀਆਂ ਚੋਂ, ਅੱਜ ਹੀ ਆਈ ਹੈ। ਠੰਡੀ ਠੰਡੀ ਬੜੀ ਆ ਵੱਡੇ ਭਾਜੀ, ਇਹ ਨਾ ਕੋਈ ਵੀਰ ਕਵੇ। ਆਹ ਵੇਖ ਲਓ, ਤੇ ਢਿੱਲਾਂ ਢੁੱਲਾਂ ਬੜੀਆਂ ਜੀ, ਆਹ ਵੇਖੋ, ਉਦਾਂ ਡਰ ਗਈ ਆ ਵੀਰ ਜੀ ਮੱਛੀ।
ਉਹ ਤੇਰਾ ਠੰਡੀ ਧੀਰੀ ਆ ਵੈਸੇ, ਕਈ ਵਾਰੀ ਡਰ ਜਾਂਦਾ ਪਸ਼ੂ।
ਚੀੜ ਇੱਕੋ ਜਿੱਕਾ ਆਉਂਦਾ ਵੀਰ ਕੋਈ ਟਿੱਪ ਕੇ ਖੜੇ ਭਾਜੀ ਸਾਡੇ ਘਰ ਆਪਣੀ ਤਸੱਲੀ ਕਰਕੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਭਾਜੀ ਵੱਛੀ ਧੁੱਕੀ ਹੁੰਦੀ ਫਿਰ ਤੇ ਪੈਂਤੀ ਹਜ਼ਾਰ ਦੀ, ਹੁਣ ਦੇ ਦਈਏ ਪੰਜੀ ਹਜ਼ਾਰ ਦੀ।
ਹਾਂਜੀ, ਪੰਜੀ ਹਜ਼ਾਰ ਦੀ।
ਹਾਂਜੀ, ਜਿੱਦਾਂ ਕਹਿ ਦੋਗੇ ਵੱਡੇ ਭਾਜੀ,
ਕਿ ਚੋਂ ਵੀ ਕਰਨਾ ਕੋਈ ਮਾਨਤਾਨ? ਛੱਡ ਦਈਏ ਕਿ ਥੋੜੀ ਬਾਦੀ ਸਾਂਭ ਸੂੰਭ?
ਜੋ ਕਹਿ ਦੋਗੇ ਤੁਸੀਂ, ਕੋਈ ਗੱਲ ਹੀ ਨਹੀਂ ਵੱਡੇ ਭਾਜੀ।
ਦੋ ਹਜ਼ਾਰ ਛੱਡੀਏ ਕਿ ਤਿੰਨ ਛੱਡੀਏ?
ਹਾਂਜੀ, ਪੂਰੇ ਵੀਹ ਦੀ, ਪੂਰੇ ਵੀਹ ਹਜ਼ਾਰ ਰੁਪਏ ਭਾਜੀ ਵੱਛੀ ਦੇ ਦਾਂਗੇ।
ਅੱਛਾ, ਪੂਰੇ ਵੀਹ ਦੇ।
ਹੋਰ ਦੱਸੋ ਇਹ ਕਿਹੜੀ ਗੱਲ ਆ?
ਠੀਕ ਆ, ਠੀਕ ਆ।
ਖੁੱਲਾ ਮਾਨਤਾਨ, ਕੋਈ ਵੀਰ ਭਰਾ ਫੋਨ ਲਾਵੇ।
ਬਾਕੀ ਇਹ ਆ ਵੀ ਚਲੋ ਸਾਂਭ ਛੱਡ ਕੇ ਹੀ ਆ।
ਸਾਂਭ ਛੱਡਤੀ ਵੀਰ ਆਪਾਂ ਪੰਜ ਹਜ਼ਾਰ ਰੁਪਈਆ, ਉਹ ਚੋਂ ਛੋੜ ਛਾੜ ਵੀ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਹਾਂਜੀ ਹਾਂਜੀ।
ਇਹ ਕਮੇਟੀ ਹਜ਼ਾਰ ਰੁਪਏ ਭਾਜੀ, ਕੋਈ ਵੀਹ ਦਿਨ ਪੱਠੇ ਪਾ ਲੂਗਾ।
ਅੱਛਾ, ਠੀਕ ਆ।
ਹਾਂਜੀ
ਤੇ ਥੋੜੀ ਵੱਡੀ ਕਮੇਟੀ ਵੀ ਹੈਗੀ ਅੱਜ?
ਹਾਂਜੀ, ਵੱਡੀ ਵੀ ਹੈਗੀ ਭਾਜੀ, ਪਚਾਸੀ ਵਾਲੀ ਵੀ ਹੈਗੀ ਆ।
ਚਲੋ ਆਹ ਤਾਂ ਆਹ ਛੋਟੀ ਕਮੇਟੀ ਸੀ ਤੇ ਹੁਣ ਆਹ ਥੋੜੀ ਵੱ
ਹਾਂਜੀ, ਇਹ ਲੱਖ ਵਾਲੀਆਂ ਕਮੇਟੀਆਂ ਦੋਵੇਂ ਆ, ਕੋਈ ਵੀਰ ਭਰਾ ਇਕੱਠੀਆਂ ਲੈ ਜੂ ਤੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹਨੂੰ ਵੀਰ ਜੀ ਪੰਜਵਾਂ ਮਹੀਨਾ ਲੱਗਿਆ। ਪਰਸੋਂ ਭਾਜੀ ਆਪਾਂ ਗਾਂ ਪਾਈ ਸੀ ਵੀਡੀਓ 'ਚ, ਠੀਕ ਆ, ਵੀਰਾਂ ਸਾਈ ਪਾਈ, ਉਹਨਾਂ ਨੂੰ ਕੋਈ ਪ੍ਰੋਬਲਮ ਇਹੋ ਜਿਹੀ ਪਾ ਗਈ ਤੇ ਉਹ ਕਹਿੰਦੇ ਵੀਰ ਸਾਡੇ ਕੋਲ ਆਇਆ ਨਹੀਂ ਜਾਣਾ, ਵੀ ਆਪਣੀ ਗਾਂ ਵੇਚ ਲਓ।
ਹਾਂਜੀ ਹਾਂਜੀ ਹਾਂਜੀ, ਆਹੋ ਤੁਸੀਂ ਦੱਸਿਆ ਸੀ।
ਹਾਂਜੀ, ਜਿਹੜੀ ਗੱਲ ਆ ਵੀਰ ਜੀ, ਆਪਾਂ ਝੂਠ ਮਾਰ ਕੇ ਨਹੀਂ ਦੇਣੀ।
ਚਲੋ ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਕਿ।
ਹੋ ਜਾਂਦੀਆਂ ਭਾਜੀ ਘਰਾਂ 'ਚ ਮਜਬੂਰੀਆਂ, ਤੁਹਾਨੂੰ ਪਤਾ ਵਾ। ਹਾਂਜੀ ਹਾਂਜੀ, ਦੁੱਧ ਭਾਜੀ ਛੇ ਕਿਲੋ ਪੱਕਾ, ਅੱਜ ਪੰਜਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂਜੀ, ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਕੋਈ ਆਪਣਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਤਸੱਲੀ ਕਰਕੇ ਖੜੇ ਸਾਡੇ ਘਰ, ਪੂਰੀ ਚੈੱਕ ਪਾਸ ਵੀਰ ਜੀ।
ਮਤਲਬ ਚੌਂ ਦੀ ਪੂਰੀ ਚੈੱਕ ਪਾਸ ਆ। ਤੋਰੋ ਫਿਰ ਇੱਕ ਵਾਰੀ।
ਹਾਂਜੀ, ਥਣ ਕੋਈ ਘੱਟ ਵੱਧ ਹੋਵੇ, ਭੂਰ ਛੱਟਾ ਹੋਵੇ, ਭਾਰ ਪਾਉਂਦੀ ਹੋਵੇ, ਉਹਦੀ ਵੀ ਆਪਣੀ ਗਰੰਟੀ ਆ।
ਸੱਜਣ ਨੇ ਦਿਨ ਦੁੱਧ ਚੰਗਾ ਚਵਾਇਆ ਹੋਣਾ ਵਾ, ਕਿਉਂਕਿ ਚੰਗੇ ਕੱਦ ਕਾਠ ਵਾਲੀ ਆ, ਵੱਡੇ ਕੱਦ 'ਚ ਆ ਜਿਹੜੀ ਜਰਸੀ ਇਹ ਵਾਲੀ।
ਹਾਂਜੀ ਵੀਰ ਜੀ, ਵੇਖੋ ਭਾਜੀ, ਰੇਲ ਗੱਡੀ ਦਾ ਡੱਬਾ ਹੀ ਆ ਤੇ ਗਾਂ ਕਾਹਦੀ ਆ।
ਬੰਦ ਵੀਰ ਜੀ ਨੂੰ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਉਦੋਂ ਆਪਾਂ ਤੀਹ ਹਜ਼ਾਰ ਦੀ ਆਖਿਆ ਸੀ, ਅੱਜ ਜੈਸ ਨੂੰ ਸਤਾਈ ਹਜ਼ਾਰ ਦੀ ਵੱਛੀ ਦੇ ਦਾਂਗੇ, ਸਤਾਈ ਹਜ਼ਾਰ ਦੇ ਦਾਂਗੇ।
ਹਾਂਜੀ, ਸਤਾਈ ਹਜ਼ਾਰ ਦੀ।
ਵੀਰ ਭਰਾ ਫੋਨ ਲਾਵੇ, ਛੋੜ ਛਾਪਾ ਕਰ ਦਾਂਗੇ ਮਾਨਤਾ।
ਠੀਕ ਆ, ਚਲੋ ਮਾਨਤਾਨ ਮੌਕੇ ਤੇ ਹੋ ਜਾਊਗੀ।
ਹਾਂਜੀ ਵੀਰ ਜੀ, ਕਰ ਦਾਂਗੇ ਵੀਰ ਜੀ, ਖੁੱਲਾ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਮੋੜਦਾ ਨਹੀਂ, ਕੋਈ ਇਕੱਠੀਆਂ ਲਊਗਾ ਜੋੜਾ ਜੋੜਾ ਹੀ ਖੁੱਲਾ ਕਰ ਦਾਂਗੇ ਮਾਨਤਾ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਬਸ ਵੀਰ ਜੀ, ਸੂਈਆਂ ਸਾਈਆਂ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੇ ਘਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੋ, ਗੱਭਣ ਜਿਹੜੀ ਆਪਣੀ ਤਸੱਲੀ ਟਿੱਪ ਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।